ਦੇਖਿਆ ਕਿ ਇਥੇ ਭਾਈ ਹੁਣ ਨੇ ਉਹਨਾਂ ਦੇ ਮੋਢੇ ਤੇ ਗੋਲੀ ਲੱਗੀ ਹੈ ਔਰ ਦਾਲਾਂ ਪਿੰਡ ਤੋਂ ਨੇ ਸਾਡੇ ਕ੍ਰਿਬੀ ਨੇ ਪਰਿਵਾਰ ਚੋਂ ਹੀ ਨੇ ਤੇ ਕੋਈ ਬੰਦੇ ਅਣਪਛਾਤੇ ਆਏ ਨੇ ਜਿਹੜੇ ਕਿ ਗੋਲੀ ਚਲਾ ਕੇ ਗਏ ਨੇ ਕੋਈ ਜਨਕ ਪਤਾ ਚੱਲੇਗਾ ਕੋਈ ਆਪਸ ਵਿੱਚ ਪਿੰਡ ਦੇ ਕੋਈ ਗਲਬਾ ਸੀਗੀ ਅੱਗੇ ਜੋ ਵੀ ਸੋਤਨਾ ਤੋਂ ਸਾਹਬ ਤੋਂ ਪਤਾ ਚੱਲੇਗਾ ਜੋ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਮਾਨਯੋਗ ਅਮਰਦੇਵ ਸਾਹਿਬ ਜੀ ਦੇ ਧਿਆਨ ਚ ਲਿਆ ਦਿੱਤਾ ਗਿਆ ਹੈ ਤਾਂ ਜਲਦੀ ਇਹਦੇ ਉੱਤੇ ਕਾਰਵਾਈ ਕਰਕੇ ਜੋ ਕਸੂਰਦਾਰ ਹੋਣਗੇ ਉਹਨਾਂ ਸਾਕਾ ਦੇ ਪਿੱਛੇ ਮੜਾਂਗਾ ਹਾਲਾਤ ਹਾਲੇ ਹੋਸ਼ੇ ਨੇ ਗੱਲਬਾਤ ਕਰ ਰਿਹਾ ਲੇਕਿਨ ਮੋਟਾ ਸਾਰਾ ਇੰਜਰਡ ਹੈ ਮੋਟਾ ਕਾਫੀ ਜ਼ਿਆਦਾ ਇੰਜਰਡ ਹੋਇਆ ਪਿਆ ਆਪਾਂ ਦੇਖਦੇ ਆ ਰੈਫਰ ਕਰਤਾ ਕੋ ਨਾਨਕ ਹਸਪੀਟਲ ਚ ਤੇ ਕਿਸੇਰ ਤੇ ਲੱਗੀ ਹੈ ਸਿਹਤ ਉਹ ਲਾ ਕੇ ਗਈ ਹੈ ਸੋ ਆਪਾਂ ਦੇਖਦੇ ਆ ਜੋ ਵੀ ਚੇਤ੍ਰਸ਼ੇਤੀ ਰੈਮੇਡੀ ਦੇ ਸਕੀਏ ਮੈਂ ਨਾਲ ਹੀ ਜਾ ਰਿਹਾ ਜਾ ਕੇ ਮੈਂ ਦੇਖਣਾ ਮਾਇਸਾ ਸਰ ਹਸਪਤਲ ਪਹੁੰਚੀ ਹੋ ਕੀ ਜਾਣ ਚੰਦੇ ਕੀ ਇਸਕੇ ਕਿਹੜਾ ਕੁਛ ਨਹੀਂ ਚਾਹੁੰਦਾ ਵੀ ਪੰਜਾਬ ਦੇ ਲਾਂਡ ਆਰਡਰ ਦੇ ਹਾਲਾਤ ਦਾ ਬੇੜਾ ਘਰਕ ਹੋ ਗਿਆ 11 ਵਜੇ ਉਹ ਡਾਲੇ ਬਾਂਗਰ ਕੈਮਿਸਟ ਦੁਕਾਨ ਤੇ ਗੋਲੀਆਂ ਮਾਰੀਆਂ ਉਹਦੇ ਅੱਧੇ ਘੰਟੇ ਪਿੱਛੋਂ ਇਸ ਕੈਮਿਸਟ ਨੂੰ ਆਣ ਕੇ ਦਾਲਮ ਵੱਡੇ ਗੋਲੀਆਂ ਮਾਰੀਆਂ ਮੈਨੂੰ ਪਤਾ ਵੀ ਉਹ ਟੀਮ ਹੈ ਜੋ ਘੋਰ ਟੀਮ ਹੈ ਪਰ ਦਿਨ ਦਿਹਾੜੇ ਕੋਈ ਡਰ ਪਾਉ ਨਹੀਂ ਮੋਟਰਸਾਈਕਲ ਤੇ ਆਏ ਨੇ ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਚਲੇ ਗਏ ਨੇ ਇਹ ਗੱਲ ਵੱਖਰੀ ਹੈ ਮੈਂ ਰੱਬ ਨੇ ਮਿਹਰ ਕਰਤੀ ਆ ਇਹ ਬਚ ਗਿਆ ਵਿਚਾਰਾ ਸਾਡਾ ਜੋਗਾ ਇੱਕ ਬਾਝੋ ਜੀ ਸਿਰ ਦੀ ਗੋਲੀ ਜਿਹੜੀ ਆ ਉਹਦਾ ਬਚਾਅ ਹੋ ਗਿਆ ਅਈ ਦੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਮਾਨ ਸਾਹਿਬ ਜਾਗੋ ਪੰਜਾਬ ਤੁਹਾਡੇ ਹਵਾਲੇ ਦਿੱਤਾ ਇਹਦਾ ਧਿਆਨ ਕਰੋ ਕੇਜਰੀਗਲ ਦੇ ਆਲੇ ਦੁਆਲੇ ਫਿਰਕੇ ਨਾ ਸਮਾਂ ਕੱਢੋ ਪੰਜਾਬੀਆਂ ਨੇ ਤੁਹਾਨੂੰ ਪੰਜਾਬ ਦਿੱਤਾ ਸੀਗਾ ਤੇ ਪੰਜਾਬੀਆਂ ਦੇ ਪੱਗ ਬਚਾ ਕੇ ਰੱਖੋ ਸਾਹਿਬ ਰੱਬ ਨੇ ਬਚਾ ਦਿੱਤਾ ਵਾ ਗੋਲੀਆਂ ਮੋੜ ਦੀ ਦੋ ਵਚੀਆਂ ਨੇ ਸਿਰ ਵਾਲੀ ਗੋਲੀ ਦਾ ਬਚਾਓ ਹੋ ਗਿਆ ਵਾ ਹਾਂਜੀ ਪੁਲਿਸ ਦੇ ਰਜਾਦੇ ਹੀ ਪੁਲਿਸ ਨੂੰ ਹੁਣ ਕਹਿੰਦੇ ਸੀ ਚੱਲੇ ਆ ਮੌਕੇ ਤੇ ਗਏ ਗਏ ਉਹਨੇ ਮੌਕੇ ਤੇ ਸਾਨੂੰ ਉਹਦੋਂੋਂ ਜ਼ਿਆਦਾ ਇਹਦੀ ਜਾਨ ਦਾ ਖਤਰਾ ਸੀ ਸੋ ਉਹ ਰੱਬ ਨੇ ਮਿਹਰ ਕਰਤੀ ਹੁਣ ਉਹਨੂੰ ਹਮਸਾਬ ਲੈ ਕੇ ਚੱਲੇ ਆ ਮੇਰਾ ਨਾਮ ਅਜੀਤ ਸਿੰਘ ਸਿਰੇ ਬੈਠੇ ਆ ਚਾਹ ਪੀ ਰਹੇ ਆ ਜ਼ਰਾ ਵਾਈਫ ਚਾ ਲੈ ਗਿਆ ਇੱਕ ਨੂੰ ਤੇ ਗੱਲਾਂ ਕਰਦੇ ਆ ਤੇ ਵੀ ਬਾਹਰੋਂ ਬੇਟਾ ਫੋਨ ਆਇਆ ਜਦ ਅਸੀਂ ਕਹਿੰਦੇ ਫੋਨ ਆਇਆ ਹੈ ਬਾਹਰੋਂ ਉਹਦਾ ਜਿਹੜਾ ਪਾਪਾ ਨੰਬਰ ਮੰਗਦੇ ਮੈਂ ਨੰਬਰ ਦਿੱਤਾ ਆਇਆ ਭਾਈ ਇੰਨੀ ਗੱਲ ਕਰ ਰਹੇ ਆ ਤੁਬਾਰੇ ਕੋ ਮੜਾ ਮੋਟਰਸਾਈਕਲ ਆਇਆ ਮੈਂ ਵੇਖਿਆ ਪਹਿਲਾ ਮੋੜ ਤੇ ਮੈਂ ਖਿਆਲ ਨਹੀਂ ਕਿਤੇ ਆਮ ਲੋਕੀ ਨਾਲ ਦੀ ਸ਼ਰਤ ਹੈ ਇਹ ਕਿਹੜੀ ਗੱਲ ਆ ਇਥੇ ਮੜਾ ਨੇ ਪੈਰ ਲਾਇਆ ਦੋ ਗੋਲੀਆਂ ਮਾਰ ਦਿੱਤੀ ਬਸ ਕਹਾਂਗੇ ਸੀਆਈਆਰ ਰੁੱਟ ਗਿਆ ਸਾਡਾ ਪਜਾ ਹੋ ਗਿਆ ਗੋਲੀ ਕੋਜੀ ਨਹੀਂ ਆ ਮੂੰ ਬਨੇ ਨਹੀਂ ਉਹ ਬਨੇ ਸੀ ਸਾਰਾ ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈ ਜੀ ਕਿੱਥੇ ਸੈੱਟ ਆ ਕਿਥੇ ਆਇਆ ਬਟਾਲੇ ਵਾਲੇ ਸਾਈਡ ਤੋਂ ਆਇਆ ਤੇ ਕਲਨੌਰ ਵਾਲੋਂ ਗਿਆ ਉਸ ਟਾਈਮ ਨਾਲ ਕੋਲ ਨੂੰ ਫੋਨ ਕੀਤਾ ਪੁਲਸਾ ਕੀ ਟਾਈਮ ਲੱਗਦਾ 10 ਮਿੰਟ ਬਾਅਦ ਕੋਈ ਕਾਲ ਕਰੀ ਜੋ ਇਹ ਕੋਈ ਨਾ ਕੋਈ ਅਸਲੀ ਗੱਲ ਹੈ ਕੋਈ ਫਰੋਤੀ ਨਹੀਂ ਕੋਈ ਗੱਲ ਨਹੀਂ ਹੋਈ ਕੋਈ ਚਾਂਸ ਨਹੀਂ ਹੈ ਇਹ ਗੱਲ ਦਾ ਬੱਸ ਦਮ ਕਰਦੇ ਹਾਂ ਜੀ ਪ੍ਰਸ਼ਾਸਨ ਮਾਨ ਕਰਦਾ ਵੀ ਜਿਹਾ ਇਹ ਲੋਕਾਂ ਦਾ ਵੀ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ ਵੇਖੋ ਸਾਡੀ ਕਿ ਵੀ ਸੋ ਪਰਦੀਏ ਭਾਈ ਬਰਾਤ 12 ਵਜੇ ਆ ਕੇ ਫੋਨ ਕਰੇ ਦੂਆ ਕਰਾਇਆ ਉਸ ਲੋਕ ਉੱਠ ਕੇ ਦਵਾਈ ਲਈ ਦੀ 12 ਵਜੇ 2 ਵਜੇ ਕਿ 10 ਵਜੇ ਤੱਕ ਤਾਂ ਦਾਨ ਖੁੱਲੀ ਹੁੰਦੀ ਹੈ ਕੋਈ ਨਾ ਨਹੀਂ ਕੀਤੀ ਕਿ ਮਤਲਬ ਕੋਈ ਨਹੀਂ ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ ਕੋਈ ਲੈਣ ਦੇ ਨਹੀਂ ਕੋਈ ਨਹੀਂ ਕਿਸ਼ਣ ਕੋਈ ਸੁਣਿਆ ਨਹੀਂ ਕਿ ਪਿੰਡ ਮਲ ਬਹੁਤ ਵਧੀਆ ਲੋਕਾਂ ਬੜਾ ਫੇਰਿਆ ਇਹੋ ਜਿਹਾ ਜੀ ਇਹਨਾਂ ਲੈਣ ਤੇ ਕੋਈ ਨਹੀਂ ਆਇਆ ਹੋਰ ਜੀ ਸਦਾ ਸੁਤਿਆਰੇ ਦੇ بیٹے ਨੂੰ ਕੋਈ ਕਾਲ ਆਈ ਹਾਂਜੀ بیٹے ਨੂੰ ਬਾਹਰ ਕਾਲ ਆਈ ਸੀ ਰਾਤ 1:30 ਵਜੇ ਬੇਟਾ ਮੇਰਾ ਕੈਨੇਡਾ ਉਹਨੇ ਕੋਈ ਨੰਬਰ ਮੰਗਿਆ ਨੇ ਉਹ ਆਪਣੇ ਪਾਪਾ ਨੰਬਰ ਦੇ ਇਹ ਦੱਸੋ ਕੀ ਗੱਲ ਆ ਉਹ ਵਿਚਾਰਾ ਸੁਤਾ ਹੀ ਸੁਤੇ ਨੇ ਮੜਾ ਮੋਟਾ ਫੋਨ ਸੁਣ ਰਿਹਾ ਕਿ ਤੇ ਦੇ ਦੋ ਘੰਟੇ ਹੋ ਗਿਆ ਮੈਂ ਬਾਹਰ ਤੇਡਾ ਤੇ ਆਪਣੇ ਪਾਪਾ ਨੰਬਰ ਦੇ ਕੇ ਗੱਲ ਕੀ ਗੱਲ ਆ ਕਿਨੇ ਜੇ ਗੁੱਗੂ ਹੜਪਰੇ ਬੰਦੇ ਬੋਲਦੇ ਇਹਨਾਂ ਨੇ ਕਿਹਾ ਕਿ ਨਾ ਫੋਨ ਕੱਟਦਾ ਬਸ ਕੋਈ ਗੱਲ ਹੀ ਕੋਈ ਨਹੀਂ ਇਹ ਜੋ ਸਵੇਰੇ ਗੱਲ ਹੋਣਦੀ ਆ ਜਦੋਂ ਕੰਮ ਹੋਏ ਸਾਰੇ ਬੇਟੇ ਫੋਨ ਆਉਂਦੇ ਆ ਮੇਰੇ ਦੱਸਣਦੇ ਆ ਜੀ ਪਾਪਾ ਨਾਲ ਕੀ ਗੱਲ ਹੋਈ ਗੋਲੀ ਗੱਲ ਪੂਰੀ ਨਹੀਂ ਹੋਈ ਤੇ ਬੰਦੇ ਗੋਲੀ ਗੱਲ ਦੀ ਕਿਵੇਂ ਪਾਇ ਦੋ ਵਾਰ ਕੀਤਾ ਇਸ ਬਨਾਮ ਜਿਹੜਾ ਇਨਸੀਡੈਂਟ ਹੋਇਆ ਅ ਮਰੀਜ਼ ਦਾ ਨਾਮ ਦੀ ਜੋਗਾ ਸਿੰਘ ਕਿਹਤੋਂ ਮਰੀਜ਼ ਆਇਆ ਨੇ ਦਾਲਮ ਦਾਲਮ ਪਿੰਡ ਤੋਂ ਕੀ ਗੱਲ ਹੈ ਅ ਮਰੀਜ਼ ਦੇ ਜੀ ਗੋਲੀਆਂ ਲੱਗਣ ਦਾ ਸਾਨੂੰ ਹੈਗਾ ਖਬਰ ਮਿਲੀ ਹੈ ਤੇ ਜਦੋਂ ਆਏ ਸਾਡੇ ਕੋਲ ਉਹਨਾਂ ਦੇ ਸੱਜੀ ਬਾਹਂ ਤੇ ਗੋਲੀ ਲੱਗੀ ਹੈ ਤੇ ਇੱਕ ਗੋਲੀ ਸਿਰ ਦੇ ਕੋਲੋਂ ਨਿਕਲ ਕੇ ਗਈ ਹੈ ਤੇ ਬਲੀਡਿੰਗ ਕਾਫੀ ਸੀ ਕ੍ਰੀਚ ਨੂੰ ਕੀ ਹਾਲ ਹੈ ਆਪਣੇ ਵੱਲੋਂ ਸੀ ਜੋ ਐਮਰਜੈਂਸੀ ਟ੍ਰੀਟਮੈਂਟ ਪੇਸ਼ੈਂਟ ਨੂੰ ਚਾਹੀਦਾ ਸੀ ਉਹ ਸਾਰਾ ਟ੍ਰੀਟਮੈਂਟ ਪੇਸ਼ੈਂਟ ਨੂੰ ਕਰਕੇ ਅੱਗੇ ਰੈਫਰ ਕੀਤਾ ਹਾਲਾਤ ਥੋੜੇ ਪੇਸ਼ੈਂਟ ਦੀ ਹਾਲਤ ਥੋੜੀ ਸਿੱਕ ਹੈਗੀ ਹੈ ਜੀ ਬਲੀਡਿੰਗ ਜ਼ਿਆਦਾ ਹੋ ਰਹੀ ਹੈ ਉਹਨਾਂ ਨੂੰ ਦੋ ਲੱਗ ਰਹੇ ਨੇ ਥੋੜਾ ਜਿਹਾ ਇੱਕ ਖਹਿ ਕੇ ਨਿਕਲੀ ਲੱਗਦੀ ਹੈਗੀ ਹੈ ਬਾਕੀ ਅੱਗੇ ਦੀ ਕਾਰਵਾਈ ਲਈ ਅਮਨਸਰ ਭੇਜਿਆ ਉੱਥੇ ਸਕੈਨ ਕਰਾਂਗੇ ਐਕਸ-ਰੇਸ ਦੇਖਦੇ ਹਾਂ ਫਿਰ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ Providing a wide range of professional courses with 100% placement assistance. We are Sri Sai Group of Institutes.